ਗੁਰੂ ਗੋਬਿੰਦ ਸਿੰਘ, ਸਾਰੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਠੰਡੇ ਬੁਰਜ ਚ ਮਾਂ ਸਾਡੀ ਬੈਠੀ ਆ, ਦੇਖ ਸਮਾਧੀ ਲਾਈ ਫਤਿਹਗੜ੍ਹ ਸਾਹਿਬ।
ਵਿਖੇ ਪਹੁੰਚਣ ਵਾਲਾ ਹੈ। ਇੱਥੇ ਸਮੂਹ ਸੰਗਤਾਂ ਵੱਲੋਂ ਭਾਈ ਬ੍ਰਹਮਪਾਲ ਜੀ ਬੱਗਾ, ਭਜਨ ਲਾਲ ਜੀ ਮੰਗਾ ਮੱਟੂ, ਪਵਨਦੀਪ ਸਿੰਘ ਅਖਿਲ, ਗੁਰਪ੍ਰੀਤ ਸਿੰਘ, ਜਸ਼ਨ ਸੇਖੋਂ, ਹਰਜੋਤ, ਲਵਪ੍ਰੀਤ ਢਿੱਲੋਂ, ਗੁਰਜੋਤ, ਕਸ਼ਮੀਰ ਸਿੰਘ ਯੂਕੇ, ਸੀਤਲ ਸਿੰਘ ਢਿੱਲੋਂ, ਰਾਜਵਿੰਦਰ ਸਿੰਘ ਰਾਜਾ, ਮਨੀਸ਼, ਅਵੀ ਢਿੱਲੋਂ, ਅਮਨ ਢਿੱਲੋਂ ਅਤੇ ਸਮੂਹ ਸੰਗਤਾਂ ਵੱਲੋਂ ਰਲ ਮਿਲ ਕੇ ਜੋ ਨਗਰ ਕੀਰਤਨ ਦੀਆਂ ਸੰਗਤਾਂ ਦਾ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਨਗਰ ਕੀਰਤਨ ਦੀਆਂ ਸੰਗਤਾਂ ਵਾਸਤੇ ਚਾਹ, ਮਠਿਆਈਆਂ ਦੇ, ਪਕੌੜਿਆਂ ਦੇ ਲੰਗਰ ਭੰਡਾਰੇ ਸਜ ਕੇ ਹਾਜ਼ਰ ਹੋਏ ਹਨ। ਸਮੂਹ ਸੰਗਤਾਂ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਪੱਤੀ ਸਮੂਹ ਖੁਰਮਪੁਰ ਦੀ ਸਮੂਹ ਸੰਗਤ ਦੇ ਸਿਰ ਤੇ ਮਿਹਰਾਂ ਬਖਸ਼ਿਸ਼ਾਂ ਭਰਿਆ ਹੱਥ ਰੱਖ ਕੇ ਜੋ ਆਸਾਂ ਮੁਰਾਦਾਂ ਪੂਰੀਆਂ ਕਰਨ, ਸਾਰੀਆਂ ਸੰਗਤਾਂ ਦੀ ਕੀਤੀ ਹੋਈ ਸੇਵਾ ਥਾਏ ਪਾਉਣ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ ਦੇ ਮਹਾਂਵਾਕਾਂ ਅਨੁਸਾਰ 32।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਵਾਲੇ ਪਾਤਸ਼ਾਹ ਜੀ ਦਾ ਆਗਮ ਪੁਰਬ ਦਿਹਾੜਾ ਮਨਾਉਂਦਿਆਂ ਹੋਇਆਂ ਮਲਸੀਆਂ ਨਗਰ ਨਿਵਾਸੀ ਸੰਗਤਾਂ ਵੱਲੋਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਬੜਾ ਇਤਿਹਾਸਕ ਸਥਾਨ, ਜਿੱਥੇ ਬਾਬਾ ਫਕੀਰ ਸਾਹਿਬ ਦਾ ਸਥਾਨ ਤੇ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਦਾ ਸਥਾਨ, ਜਿੱਥੇ 10 ਪ੍ਰਭਾਤ ਫੇਰੀਆਂ ਨਿਕਲੀਆਂ ਤੇ ਅੱਜ ਵਿਸ਼ਾਲ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਚਾਲੇ ਮਾਰ ਕੇ ਕਈ ਪੜਾਅ ਕਰਦਾ ਹੋਇਆ ਕੁਟੀਆ ਸਾਹਿਬ ਤੋਂ ਗੁਰਦੁਆਰਾ ਭਾਈ ਪੀਰ ਸਾਹਿਬ ਵਿਖੇ ਇੱਥੇ ਗੁਰੂ ਕੇ ਲੰਗਰ ਛਕਾਏ ਜਾਣੇ ਜੀ। ਫਿਰ ਸਮਾਪਤੀ ਤੇ ਜਾ ਕੇ ਦਮਦਮਾ ਸਾਹਿਬ ਅਰਦਾਸ ਹੋਵੇਗੀ। ਬਹੁਤ ਬਹੁਤ ਸੰਗਤਾਂ ਦਾ ਬੜਾ ਪਿਆਰ ਹੈ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਦੇ ਸਥਾਨ ਦੇ ਨਾਲ, ਜਿੱਥੇ ਬੇਅੰਤ ਸੰਗਤਾਂ ਨਤਮਸਤਕ ਹੁੰਦੀਆਂ, ਮਨ ਇੱਛੇ ਫਲ ਪ੍ਰਾਪਤ ਹੁੰਦੇ ਆ। ਜੋ ਵੀ ਇਨਸਾਨ ਉੱਥੇ ਜਾ ਕੇ ਅਰਦਾਸ ਬੇਨਤੀ ਜੋਦਰੀ ਪ੍ਰਾਰਥਨਾ ਕਰਕੇ ਜੋ ਵੀ ਦਾਤਾਂ ਮੰਗਦਾ, ਉਹਨਾਂ ਦੀਆਂ ਝੋਲੀਆਂ ਭਰਦੀਆਂ ਗੁਰੂ ਕੇ ਪਿਆਰਿਆਂ ਦੀਆਂ। ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਵਿਸ਼ਾਲ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾ ਰਹੀਆਂ ਜੀ। ਧੰਨਵਾਦ ਆਈਆਂ ਸੰਗਤਾਂ ਦਾ, ਧੰਨਵਾਦ ਗੁਰੂ ਕੇ ਪਿਆਰਿਆਂ ਦਾ, ਧੰਨਵਾਦ ਸੇਵਾਦਾਰਾਂ ਦਾ, ਜਿਹੜੇ ਸੇਵਾ ਕਰਕੇ ਸੰਗਤਾਂ ਨੂੰ ਜਲ ਪਾਣੀ ਦੇ ਲੰਗਰ ਛਕਾ ਕੇ ਮਨ ਇੱਛੇ ਫਲ ਪ੍ਰਾਪਤ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।